ਸ਼ਹੀਦ ਅਰਬੀ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਅਰਥ ਹੈ ਧਰਮ ਦੇ ਰਾਹ 'ਤੇ ਤੁਰਦਿਆਂ, ਅੱਲਾ ਦੇ ਰਾਹ 'ਤੇ ਤੁਰਦਿਆਂ ਮਾਰੇ ਜਾਣਾ, ਖਤਮ ਹੋ ਜਾਣਾ। ਪੰਜਾਬੀ ਭਾਸ਼ਾ ਦੇ ਵਿੱਚ ਸ਼ਹਾਦਤ ਦੇ ਮੁਕਾਬਲੇ ਸ਼ਹੀਦੀ ਸ਼ਬਦ ਵੀ ਪ੍ਰਚਲਿਤ ਹੈ। ਸ਼ਹੀਦ ਅਜਿਹੀ ਸ਼ਖਸੀਅਤ ਹੁੰਦਾ ਹੈ ਜੋ ਮੌਤ ਦੇ ਪ੍ਰਭਾਵ ਤੋਂ ਨਿਡਰ ਹੁੰਦਾ ਹੈ, ਜੋ ਮੌਤ ਤੋਂ ਨਹੀਂ ਡਰਦਾ। ਸ਼ਹੀਦ ਧਰਮ, ਸਮਾਜ ਅਤੇ ਦੇਸ਼ ਲਈ ਸੋਚ ਰੱਖਦਾ ਹੈ। ਉਹ ਕੁਝ ਆਪਣੀ ਕੌਮ, ਦੇਸ਼ ਵਾਸਤੇ ਕੁਝ ਕਰਨਾ ਚਾਹੁੰਦਾ ਹੈ। ਸ਼ਹੀਦ ਨੂੰ ਗੁਲਾਮ ਅਤੇ ਸ਼ੋਸ਼ਣ ਸਮਾਜ ਦੇ ਵਿੱਚ ਰਹਿਣਾ ਪਸੰਦ ਨਹੀਂ। ਜਿਸ ਦੇਸ਼ ਦੇ ਵਿੱਚ ਗੁਲਾਮੀ ਹੁੰਦੀ ਹੋਵੇ, ਸ਼ੋਸ਼ਣ ਕੀਤਾ ਜਾਂਦਾ ਹੋਵੇ, ਸ਼ਹੀਦ ਉਸ ਸਮਾਜ, ਉਸ ਦੇਸ਼ ਦੇ ਵਿੱਚ ਰਹਿਣਾ ਪਸੰਦ ਨਹੀਂ ਕਰਦਾ। ਸ਼ਹੀਦ ਕਿਸੇ 'ਤੇ ਅਨਿਆਏ ਹੁੰਦਾ, ਜ਼ੁਲਮ ਹੁੰਦਾ ਨਹੀਂ ਵੇਖ ਸਕਦਾ। ਉਹ ਹਮੇਸ਼ਾ ਉਸ ਦਾ ਵਿਰੋਧ ਕਰਦਾ ਹੈ। ਸ਼ਹੀਦ ਹਮੇਸ਼ਾ ਸਰਬੱਤ ਦੇ ਭਲੇ ਲਈ ਤਤਪਰ ਰਹਿੰਦਾ ਹੈ, ਹਮੇਸ਼ਾ ਦੂਜਿਆਂ ਦੀ ਮਦਦ ਕਰਨ ਵਾਸਤੇ ਹਾਜ਼ਰ ਰਹਿੰਦਾ ਹੈ। ਸ਼ਹੀਦ ਦਾ ਮੁਕਾਮ ਹੀ ਸ਼ਹਾਦਤ ਹੈ। ਉਹ ਸ਼ਹਾਦਤ ਪ੍ਰਾਪਤ ਕਰਨ ਵਾਸਤੇ ਹੀ ਪੈਦਾ ਹੋਇਆ ਹੁੰਦਾ।